ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਅਸੀਂ ਬਣਾਵਾਂਗੇ krim, ਤੇ ਉਹ ਘਰੇ krim ਬਣਾਉਣੀ, ਇਹਦੇ ਵਿੱਚ ਕੋਈ ਵੀ ਕੈਮੀਕਲ ਦਾ ਯੂਜ਼ ਨਹੀਂ ਹੋਣਾ, ਸਿਰਫ ਦੇਸੀ ਘੇ ਤੇ ਜਿਹੜਾ ਸਮਾਨ ਸਾਨੂੰ ਚਾਹੀਦਾ। ਤੇ ਇੱਕ ਆਹ ਲੈ ਲਈ ਪਿੱਤਲ ਦੀ ਥਾਲੀ, ਤੇ ਆਹ ਹੈਗੀ ਤਾਂਬੇ ਦੀ ਗੜਬੀ, ਜੇਕਰ ਤੁਹਾਡੇ ਕੋਲ ਗਲਾਸ ਹੈ ਜਾਂ ਕੌਲੀ ਹੈ ਉਹਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਇੱਕ ਲੈ ਲਈ ਕੱਚ ਦੀ ਸ਼ੀਸ਼ੀ, ਤੇ ਨਾਲ ਲੈ ਲਿਆ ਪਾਣੀ, ਤੇ ਆਹ ਲੈ ਲਿਆ ਆਪਾਂ ਗਾਂ ਦਾ ਜਿਹੜਾ ਦੇਸੀ ਘੇ। ਤੇ ਸਭ ਤੋਂ ਪਹਿਲਾਂ ਤਿੰਨ ਚਾਰ ਚਮਚ ਜਿਹੜੇ ਘੇ ਦੇ ਅਸੀਂ ਇਹ ਥਾਲੀ ਦੇ ਵਿੱਚ ਪਾ ਲਵਾਂਗੇ। ਤੇ ਹੁਣ ਅਸੀਂ ਸਭ ਤੋਂ ਪਹਿਲਾਂ ਥਾਲੀ ਦੇ ਵਿੱਚ ਪਾਵਾਂਗੇ ਘੇ। ਤੇ ਘੇ ਤੁਸੀਂ ਇੱਕ ਚਮਚ ਲੈ ਲਓ ਜਾਂ ਦੋ, ਜਿੰਨੀ ਵੀ ਤੁਸੀਂ krim ਬਣਾਉਣਾ ਚਾਹੁੰਦੇ ਹੋ ਉਸ ਹਿਸਾਬ ਨਾਲ ਲੈ ਸਕਦੇ ਆ। ਤੇ ਮੈਂ ਇੱਥੇ ਲੈ ਰਹੀ ਹਾਂ ਦੋ ਚਮਚ। ਤੇ ਹੁਣ ਲਵਾਂਗੇ ਅਸੀਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ, ਤੇ ਪਾਣੀ ਦੇ ਛਿੱਟੇ ਮਾਰ ਲੈਣੇ, ਬਸ ਇੰਨਾ ਕੁ ਪਾਣੀ ਪਾਉਣਾ। ਤੇ ਹੁਣ ਲਗਾਤਾਰ ਜਿਹੜਾ ਇਹਦੇ ਨਾਲ ਅਸੀਂ ਜਿੱਦਾਂ ਆਪਣੇ ਕਲੋਕਵਾਈਜ਼ ਅਸੀਂ ਘੁਮਾਈ ਜਾਣਾ ਇਹਨੂੰ, ਤੇ ਇਸ ਤਰ੍ਹਾਂ ਕਰਕੇ ਘੁਮਾਈ ਜਾਣਾ। ਕਮ ਸੇ ਕਮ ਅਸੀਂ ਸੌ ਵਾਰ ਜਿਹੜਾ ਇਹ ਘੁਮਾਵਾਂਗੇ। ਤੇ ਜਦੋਂ ਪਾਣੀ ਜਿਹੜਾ ਉੱਪਰ ਆ ਜਾਣਾ ਹੈ, ਉਹ ਪਾਣੀ ਅਸੀਂ ਕੱਢ ਦੇਵਾਂਗੇ, ਥੋੜ੍ਹੇ ਜਿਹੇ ਪਾਣੀ ਦੇ ਹੋਰ ਛਿੱਟੇ ਪਾ ਲਵਾਂਗੇ। ਆਹ ਦੇਖੋ, ਇਸ ਤਰ੍ਹਾਂ ਕਰਕੇ ਪਾਣੀ ਜਿਹੜਾ ਉੱਪਰ ਪਾਈ ਜਾਣਾ। ਤੇ ਤੁਸੀਂ ਦੇਖਿਓ ਤੇ ਤੁਸੀਂ ਦੇਖਿਓ ਸਰਦੀਆਂ ਲਈ ਕਿੰਨੀ ਵਧੀਆ ਜਿਹੜੀ krim ਆਪਾਂ ਘਰੇ ਹੀ ਤਿਆਰ ਕਰ ਸਕਦੇ ਆ। ਇਹ ਜਿਹੜਾ ਨੁਕਸਾ ਪੰਜ ਹਜ਼ਾਰ ਸਾਲ ਪੁਰਾਣਾ ਹੈ ਕਮ ਸੇ ਕਮ, ਤੇ ਕੋਈ ਵੀ ਇਹਦੇ 'ਚ ਕੈਮੀਕਲ ਨਹੀਂ ਪੈਣਾ। ਤੇ ਬਸ ਇਸ ਤਰ੍ਹਾਂ ਕਰਕੇ ਘੁਮਾਈ ਜਾਣਾ ਇਹਨੂੰ ਇੱਕੋ ਦਿਸ਼ਾ ਦੇ ਵਿੱਚ। ਜੇਕਰ ਵੀਡੀਓ ਪਸੰਦ ਆਉਂਦੀ ਹੈ ਤਾਂ ਪਲੀਜ਼ ਲਾਈਕ ਕਰਿਓ, ਸ਼ੇਅਰ ਕਰਿਓ, ਫੁੱਲ ਵਾਚ ਕਰਿਓ ਤੇ ਅੱਗੇ ਵੀ ਸ਼ੇਅਰ ਕਰ ਦਿਓ ਜੇਕਰ ਪਸੰਦ ਆਉਂਦੀ ਤੁਹਾਨੂੰ। ਜੇ ਤੁਹਾਡੇ ਕੋਲ ਪਿੱਤਲ ਦੀ ਇਸ ਤਰ੍ਹਾਂ ਕਰਕੇ ਥਾਲੀ ਨਹੀਂ ਵੀ ਹੈਗੀ, ਜਿਵੇਂ ਕਿ ਹੁਣ ਅੱਜ ਕੱਲ੍ਹ ਆਮ ਘਰਾਂ ਦੇ ਵਿੱਚ ਪਿੱਤਲ ਦੀਆਂ ਥਾਲੀਆਂ ਨਹੀਂ ਹੁੰਦੀਆਂ, ਤਾਂ ਤੁਸੀਂ ਸਟੀਲ ਦੀ ਥਾਲੀ ਵੀ ਲੈ ਸਕਦੇ ਆ, ਪਰ ਜੇ ਪਿੱਤਲ ਦੀ ਹੋਵੇ ਤਾਂ ਜ਼ਿਆਦਾ ਵਧੀਆ। ਤੇ ਕੋਈ ਗੱਲ ਨਹੀਂ, ਫਿਰ ਸਟੀਲ ਦੀ ਲੈ ਲਿਓ, ਤੇ ਉਹਦੇ 'ਚ ਵੀ ਜਿਹੜੀ ਵਧੀਆ ਆਪਣੀ krim ਬਣ ਕੇ ਤਿਆਰ ਹੋ ਜਾਂਦੀ। ਹੁਣ ਜਿਹੜਾ ਇਸ ਤਰ੍ਹਾਂ ਕਰਕੇ ਪਾਣੀ ਹੈ ਇਹ ਕੱਢ ਦੇਵਾਂਗੇ, ਹੋਰ ਪਾਣੀ ਦੇ ਛਿੱਟੇ ਪਾ ਲਵਾਂਗੇ ਇਹਦੇ ਵਿੱਚ। ਤੇ ਉਹ ਵਾਲਾ ਮੈਂ ਪਾਣੀ ਕੱਢ ਲਿਆ ਪਹਿਲਾਂ, ਤੇ ਥੋੜ੍ਹੇ ਜਿਹੇ ਹੋਰ ਛਿੱਟੇ ਮਾਰਤੇ ਸੀਗੇ। ਆਹ ਦੇਖੋ ਕਿੰਨਾ ਜਿਹੜਾ ਕਲਰ ਚੇਂਜ ਹੋ ਗਿਆ ਕਾਫੀ। ਤੇ ਇਸ ਤਰ੍ਹਾਂ ਅਸੀਂ ਦਸ ਵਾਰ ਕਰਨਾ, ਜਿੱਦਾਂ ਇੱਕ ਵਾਰੀ ਪਾਣੀ ਪਾਇਆ ਤੇ ਉਹਨੂੰ ਸੌ ਵਾਰ ਘੁਮਾਇਆ, ਉਹ ਪਾਣੀ ਕੱਢ ਦੇਣਾ। ਉਸ ਤੋਂ ਬਾਅਦ ਫੇਰ ਦੂਜੀ ਵਾਰੀ ਪਾਣੀ ਪਾਉਣਾ, ਫੇਰ ਸੌ ਵਾਰ ਘੁਮਾਉਣਾ। ਇਸ ਤਰ੍ਹਾਂ ਕਰਕੇ ਅਸੀਂ ਇਹਨੂੰ ਹਰ ਵਾਰੀ ਜਾਣੀ ਸੌ ਵਾਰ ਕਰਨਾ ਤੇ ਦਸ ਵਾਰ ਪਾਣੀ ਪਾਉਣਾ।
ਤੇ ਕਲਰ ਜਿਹੜਾ ਕਾਫੀ ਚੇਂਜ ਹੋ ਗਿਆ। ਇਹ ਪੰਜ ਕੁ ਵਾਰ ਹੋ ਗਿਆ ਸਾਡਾ ਪਾਣੀ ਦਾ ਪ੍ਰੋਸੈਸ, ਤੇ ਅੱਗੇ ਵੀ ਇਸ ਤਰ੍ਹਾਂ ਕਰਕੇ ਪੰਜ ਵਾਰ ਕਰਾਂਗੇ ਤੇ krim ਜਿਹੜੀ ਆਪਣੀ ਬਣ ਕੇ ਐਨ ਤਿਆਰ ਹੈ। ਆਹ ਦੇਖੋ ਕਲਰ ਜਿਹੜਾ ਕਿੰਨਾ ਚੇਂਜ ਹੋ ਗਿਆ। ਤੇ ਹੁਣ ਫੇਰ ਪਾਣੀ ਪਾ ਲੈਣਾ, ਫੇਰ ਸੌ ਵਾਰ ਘੁਮਾਉਣਾ। krim ਆਪਣੀ ਬਣ ਕੇ ਤਿਆਰ ਹੋ ਗਈ, ਆਹ ਦੇਖੋ। ਤੇ ਹੁਣ ਅਸੀਂ ਇਹਨੂੰ ਪਾਵਾਂਗੇ ਕੱਚ ਦੀ ਸ਼ੀਸ਼ੀ ਦੇ ਵਿੱਚ। ਆਹ ਸਾਰੀ ਇਸ ਤਰ੍ਹਾਂ ਕਰਕੇ ਸਾਫ਼ ਕਰ ਲਵਾਂਗੇ। ਤੇ ਇਹਨੂੰ ਸ਼ੀਸ਼ੀ ਦੇ ਵਿੱਚ ਪਾ ਦੇਣਾ ਸੰਭਾਲ ਕੇ। ਆਹ ਦੇਖੋ krim ਜਿਹੜੀ ਆਪਾਂ ਡੱਬੀ ਦੇ ਵਿੱਚ ਪਾ ਲਈ। ਤੇ ਤੁਸੀਂ ਵੀ ਜ਼ਰੂਰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਹ ਵਾਲੀ ਮੇਰੀ krim ਬਣਾਉਣ ਵਾਲੀ ਸ਼ੇਅਰਿੰਗ। krim ਜਿਹੜੀ ਅਸੀਂ ਇਸ ਤਰ੍ਹਾਂ ਕਰਕੇ ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਲਈ। ਤੇ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਹ ਵਾਲੀ ਮੇਰੀ ਵੀਡੀਓ। ਤੇ ਵੀਡੀਓ ਪਸੰਦ ਆਉਂਦੀ ਤੇ ਲਾਈਕ ਕਰ ਦਿਓ, ਮੈਂ ਪਹਿਲਾਂ ਵੀ ਕਿਹਾ ਸ਼ੇਅਰ ਕਰ ਦਿਓ ਤੇ ਫੁੱਲ ਵਾਚ ਕਰਿਓ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ ਤੇ ਹਰ ਮਨੋਕਾਮਨਾ ਪੂਰੀ ਕਰੇ। ਚੰਗਾ ਜੀ, ਰੱਬ ਰੱਖਾ। ਤੇ ਡੱਬੀ ਕਰ ਦਈਏ ਹੁਣ ਅਸੀਂ ਬੰਦ। ਤੇ ਹਾਂ, ਇੱਕ ਗੱਲ ਦਾ ਇਹ ਧਿਆਨ ਰੱਖਣਾ, ਸਰਦੀਆਂ ਦੇ ਵਿੱਚ ਤਾਂ ਅਸੀਂ ਇਹਨੂੰ ਬਾਹਰ ਹੀ ਰੱਖ ਸਕਦੇ, ਜੇ ਗਰਮੀਆਂ 'ਚ ਬਣਾ ਰਹੇ ਆ ਤਾਂ ਅਸੀਂ ਇਹਨੂੰ ਫਰਿੱਜ ਦੇ ਵਿੱਚ ਰੱਖਾਂਗੇ।